ਦੋਸਤੋ, a very good welcome to all of you. ਅੱਜ ਅਸੀਂ ਤੁਹਾਡੇ ਲਈ ਇੱਕ ਨਿਊ ਅਪਡੇਟ ਲੈ ਕੇ ਆਏ ਹਾਂ, ਜੋ ਕਿ ਇੱਕ ਰਿਕੁਆਇਰਮੈਂਟ ਦੇ ਅਕੋਰਡਿੰਗ ਬਣਾਈ ਗਈ ਆ। ਦੋਸਤੋ, ਇਹਦੇ ਵਿੱਚ ਅਸੀਂ ਤੁਹਾਡੇ ਲਈ ਜੋ ਹੈ ਇੱਕ ਸਪੈਸ਼ਲ ਜੌਬ ਦੀ ਜੋ ਵੀਡੀਓ ਲੈ ਕੇ ਆਏ ਹਾਂ। ਸੋ ਦੋਸਤੋ, ਸਾਡੇ ਜੋ ਇਸ ਚੈਨਲ ਤੇ ਨਵੀਂ ਨਵੀਂ ਹੋਰ ਵੀ ਜੋ ਹੈ ਰਿਕੁਆਇਰਮੈਂਟਸ ਦੀ, ਹੋਰ ਵੀ ਕਈ ਗਵਰਨਮੈਂਟ jobs ਦੀ ਜੋ ਹੈ ਵੀਡੀਓਜ਼ ਅਸੀਂ ਅਪਲੋਡ ਕਰਦੇ ਰਹਿੰਦੇ ਹਾਂ। ਸੋ ਦੋਸਤੋ, ਜੇਕਰ ਤੁਸੀਂ ਉਸ ਵੀਡੀਓਜ਼ ਨੂੰ ਮਤਲਬ ਕਿ ਤੁਹਾਡੇ ਲਈ ਤੁਹਾਨੂੰ ਫਾਇਦੇਮੰਦ ਲੱਗਦੀਆਂ ਨੇ, ਤਾਂ ਤੁਸੀਂ ਸਾਡੇ ਜੋ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਕਿ ਤੁਹਾਡੇ ਜੋ ਵੀ ਨਿਊ ਅਪਡੇਟ ਸਾਡੀਆਂ ਆਉਂਦੀਆਂ ਨੇ, ਉਹ ਤੁਹਾਡੇ ਕੋਲ ਜੋ ਹੈ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਸਕਣ। ਦੋਸਤੋ, ਇਸ ਸਾਡੇ ਚੈਨਲ 'ਤੇ ਤੁਹਾਨੂੰ ਸਰਕਾਰੀ ਨੌਕਰੀ ਦੇ ਖਬਰਾਂ, ਸਰਕਾਰੀ ਫਾਰਮ ਨੂੰ ਭਰਨਾ, ਕੰਪਿਊਟਰ ਕੋਰਸ, ਰੁਜ਼ਗਾਰ ਕਰਨ ਦੇ ਤਰੀਕੇ, ਘਰ ਬੈਠੇ ਤੁਹਾਨੂੰ ਸਾਰਾ ਕੁਝ ਜੋ ਹੈ ਸਿੱਖਣ ਨੂੰ ਔਨਲਾਈਨ ਜੋ ਹੈ ਮਿਲੇਗਾ। ਇਸ ਕਰਕੇ ਸਾਡੀ ਵੀਡੀਓਜ਼ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਸੋ ਦੋਸਤੋ, ਹੁਣ ਅਸੀਂ ਜੋ ਹੈ ਸਾਡੀ ਇਸ ਵੀਡੀਓ ਬਾਰੇ ਤੁਹਾਨੂੰ ਦੱਸਾਂਗੇ, ਜੋ ਕਿ ਇੱਕ ਨਿਊ ਪੋਸਟ ਨਿਕਲੀ ਆ, ਟੀਚਰ ਦੀ ਰਿਕੁਆਇਰਮੈਂਟ ਆ, ਉਸ ਬਾਰੇ ਅਸੀਂ ਤੁਹਾਨੂੰ ਦੱਸਾਂਗੇ। ਸੋ ਦੋਸਤੋ, ਇਹ ਪੋਸਟ ਜਿਹੜੀ ਹੈਗੀ ਆ, ਇਹ ਸ਼ਬਦ ਲੰਗਰ ਸੰਸਥਾ ਜਿਹੜੀ ਇਹ ਤੁਸੀਂ ਸੁਣੀ ਹੋਣੀ ਆ। ਸ਼ਬਦ ਲੰਗਰ ਇੱਕ ਬਹੁਤ ਹੀ ਫੇਮਸ ਸੰਸਥਾ ਜੋ ਹੈ ਜਥੇਦਾਰਾਂ ਵੱਲੋਂ ਬਣਾਈ ਗਈ ਆ। ਉਹਨਾਂ ਵੱਲੋਂ ਦੋਸਤੋ ਜੋ ਹੈ ਪਿੰਡਾਂ ਕਸਬਿਆਂ 'ਚ, ਮਤਲਬ ਕਿ ਤੁਹਾਨੂੰ ਪਤਾ ਹੀ ਆ ਕਿ ਜੋ ਐਜੂਕੇਸ਼ਨ ਸਿਸਟਮ ਆ, ਉਹ ਬਹੁਤ ਹੀ, ਬਹੁਤ ਹੀ ਤਾਂ ਨਹੀਂ ਕਹਿ ਸਕਦੇ, ਹੁਣ ਕਾਫੀ ਜੋ ਪਿੰਡ ਡਿਵੈਲਪ ਹੋ ਚੁੱਕੇ ਨੇ, ਬਟ ਹਜੇ ਵੀ ਕਾਫੀ ਜਗ੍ਹਾ ਨੇ ਜਿੱਥੇ ਜੋ ਕਿ ਪ੍ਰੋਪਰ ਐਜੂਕੇਸ਼ਨ ਦਾ ਸਿਸਟਮ ਨਹੀਂ ਬਣਾਇਆ ਗਿਆ। ਸੋ ਇਸ ਕਰਕੇ ਦੋਸਤੋ, ਸ਼ਬਦ ਲੰਗਰ ਜੋ ਸੰਸਥਾ ਹੈਗੀ, ਉਹਨਾਂ ਦਾ ਮੇਨ ਮਤਲਬ ਕਿ ਪ੍ਰਥਮ ਮਿਸ਼ਨ ਹੁੰਦਾ ਕਿ ਹਰ ਜੋ ਹੈ ਜਗ੍ਹਾ 'ਤੇ, ਹਰ ਜਗ੍ਹਾ 'ਤੇ ਜੋ ਪ੍ਰੋਪਰ ਰੁਜ਼ਗਾਰ ਦੀ ਜੋ ਕਿ ਕਿਫਾਇਤੀ ਹੋਣ ਅਤੇ ਬਹੁਤ ਹੀ ਕਿਫਾਇਤੀ ਜੋ ਤਰੀਕਿਆਂ ਨਾਲ ਜੋ ਹੈ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ। ਅਤੇ ਪ੍ਰਥਮ ਮਿਸ਼ਨ ਉਹਨਾਂ ਦਾ ਇਹੋ ਰਹਿੰਦਾ ਹੀ ਹੈ ਕਿ ਉਹ ਸਾਰਿਆਂ ਨੂੰ ਜੋ ਪ੍ਰੋਪਰ ਐਜੂਕੇਸ਼ਨ ਮਿਲ ਸਕੇ। ਸੋ ਦੋਸਤੋ, ਉਹਨਾਂ ਨੇ ਲਈ ਜੋ ਹੈ ਇੱਕ ਰਿਕੁਆਇਰਮੈਂਟ ਕੱਢੀ ਹੈ, ਜਿਸ ਵਿੱਚ ਉਹਨਾਂ ਨੇ 13,000 ਅਧਿਆਪਕਾਂ ਦੀ ਜੋ ਹੈ ਉਹਨਾਂ ਨੇ ਤੁਰੰਤ ਲੋੜ ਦੇ ਇੱਕ ਜੋ ਹੈ ਇੱਕ ਨਿਊਜ਼ਪੇਪਰ 'ਚ ਅਪਡੇਟ ਦਿੱਤੀ ਸੀ। ਦੋਸਤੋ, ਇਹ ਜੋ ਹੈ ਨੋਟੀਫਿਕੇਸ਼ਨ ਹੈ, ਤੁਹਾਨੂੰ ਹਰੇਕ ਜੋ ਅਖਬਾਰ 'ਚ ਮਿਲ ਜਾਵੇਗੀ। ਜਗਬਾਣੀ, ਅਜੀਤ, ਹਰੇਕ ਤਰ੍ਹਾਂ ਦੇ ਅਖਬਾਰ 'ਚ ਤੁਹਾਨੂੰ ਜੋ ਹੈ ਨੋਟੀਫਿਕੇਸ਼ਨ ਦੇਖਣ ਨੂੰ ਮਿਲ ਜਾਵੇਗੀ। ਅਤੇ ਇਹ ਨੋਟੀਫਿਕੇਸ਼ਨ ਦੋਸਤੋ ਇੰਗਲਿਸ਼, ਪੰਜਾਬੀ ਦੋਨਾਂ 'ਚ ਜੋ ਹੈ ਪ੍ਰਕਾਸ਼ਿਤ ਕੀਤੀ ਗਈ ਆ। ਇਸ ਵਿੱਚ ਇਹਨਾਂ ਨੇ ਸਾਫ਼-ਸਾਫ਼ ਜੋ ਹੈ ਨੀਚੇ ਆਪਣੇ ਚਾਰ ਪੰਜ ਲਾਈਨਾਂ 'ਚ ਜੋ ਹੈ ਪੂਰੀ ਡਿਟੇਲ ਦੱਸੀ ਗਈ ਆ। ਮੈਂ ਤੁਹਾਨੂੰ ਇਸ ਨੂੰ ਪੜ੍ਹ ਕੇ ਦੱਸਾਂਗੀ। ਹਰ ਕਿਸੇ ਨੂੰ ਇੱਕੋ ਜਿਹੀ ਸਾਰਥਕ, ਕਿਫ਼ਾਇਤੀ ਅਤੇ ਰੁਜ਼ਗਾਰ ਯੋਗ ਸਿੱਖਿਆ ਪ੍ਰਦਾਨ ਕਰਨਾ ਸ਼ਬਦ ਲੰਗਰ ਸੰਸਥਾ ਦਾ ਪ੍ਰਥਮ ਮਿਸ਼ਨ ਹੈ। ਇਹ ਜੋ ਮਤਲਬ ਕਿ ਸੰਸਥਾ ਹੈ, ਇਹਨਾਂ ਦਾ ਪ੍ਰਥਮ ਮਿਸ਼ਨ ਹੀ ਹੁੰਦਾ ਕਿ ਹਰ ਜੋ ਵਿਅਕਤੀ ਉਹਨੂੰ ਰੁਜ਼ਗਾਰ ਮਿਲੇ, ਜੋ ਕਿ ਕਿਫ਼ਾਇਤੀ ਹੋਵੇ, ਸਾਰਥਕ ਹੋਵੇ। ਇਸ ਦਿਸ਼ਾ ਵਿੱਚ ਪਹਿਲਾ ਕਦਮ ਪੰਜਾਬ ਦੇ ਹਰ ਪਿੰਡ ਅਤੇ ਕਸਬੇ ਵਿੱਚ ਸ਼ਬਦ ਲੰਗਰ ਪਾਠ-ਸ਼ਾਲਾ ਦੀ ਸਥਾਪਨਾ ਲਈ 13,000 ਅਧਿਆਪਕ, ਜਿਨ੍ਹਾਂ ਨੂੰ ਅਸੀਂ ਮੈਂਟਰੋ, ਇੰਗਲਿਸ਼ ਮੈਂਟਰੋ ਵੀ ਕਹਿ ਸਕਦੇ ਹਾਂ, ਉਹਨਾਂ ਦੀ ਭਰਤੀ ਕਰਨਾ ਹੈ। ਇਸ ਲਈ ਇਹਨਾਂ ਨੇ ਮਤਲਬ ਕਿ 13,000 ਅਧਿਆਪਕਾਂ ਦੀ ਭਰਤੀ ਮਤਲਬ ਕਿ ਜੋ ਹੈ ਰਿਕੁਆਇਰਮੈਂਟ ਕੱਢੀ ਆ, ਜਿਸ ਵਿੱਚ ਹਰ ਪਿੰਡ ਅਤੇ ਹਰ ਕਸਬੇ ਵਿੱਚ ਜੋ ਹੈ ਟੀਚਰ ਦੀ ਲੋੜ ਹੈਗੀ ਆ ਇਹਨਾਂ ਨੂੰ। ਇਸ ਕਰਕੇ ਇਹਨਾਂ ਨੇ ਮਤਲਬ ਕਿ 13,000 ਅਧਿਆਪਕ ਜੋ ਕਿ ਇਹਨਾਂ ਨੇ ਰਿਕੁਆਇਰਮੈਂਟ ਰੱਖੀ ਆ। ਆਪਣੇ ਆਪ ਨੂੰ ਇਸ ਕੰਮ ਵਾਸਤੇ ਯੋਗ ਸਮਝਣ ਲਈ ਪੋਸਟ ਗ੍ਰੈਜੂਏਟ ਉਮੀਦਵਾਰ www.shabdlangar.com ਉੱਪਰ 15 ਮਈ ਤੱਕ ਅਪਲਾਈ ਕਰ ਸਕਦੇ ਆ। ਦੋਸਤੋ, ਇਸ ਵਿੱਚ ਇਹਨਾਂ ਨੇ ਲਾਸਟ ਡੇਟ ਦਿੱਤੀ ਆ ਅਤੇ ਰਿਕੁਆਇਰਮੈਂਟ ਪੋਸਟ ਵੈਕੈਂਸੀ ਦੱਸੀਆਂ ਨੇ ਅਤੇ ਇਹਨਾਂ ਨੇ ਆਪਣੀ ਆਫੀਸ਼ੀਅਲ ਵੈਬਸਾਈਟ ਦਿੱਤੀ ਹੈ। ਇਸ ਵਿੱਚ ਇਹਨਾਂ ਨੇ ਜੋ ਹੈ ਪੇ ਮਤਲਬ ਕਿ ਕਿਸ ਤਰ੍ਹਾਂ ਕਰਨਾ ਜਾਂ ਅਦਰ ਕੋਈ ਨੋਟੀਫਿਕੇਸ਼ਨ ਇਸ ਵਿੱਚ ਨਹੀਂ ਦਿੱਤੀ। ਇਸ ਕਰਕੇ ਇਹਨਾਂ ਨੇ ਆਪਣੀ ਜੋ ਵੈਬਸਾਈਟ ਦਿੱਤੀ ਆ। ਇਸ ਵੈਬਸਾਈਟ 'ਤੇ ਤੁਸੀਂ ਸਰਚ ਕਰਕੇ ਜੋ ਬਾਕੀ ਦੀ ਨੋਟੀਫਿਕੇਸ਼ਨ ਦੀ ਡਿਟੇਲਸ ਨੇ, ਉਹ ਸਾਰੇ ਤੁਸੀਂ ਇਸ 'ਤੇ ਦੇਖ ਸਕਦੇ ਹੋ। ਅਗਰ ਤੁਸੀਂ ਇਸ ਨੂੰ ਮਤਲਬ ਕਿ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਅਸੀਂ ਵੀਡੀਓ ਦੇ ਲਾਸਟ ਡਿਸਕ੍ਰਿਪਸ਼ਨ ਬਾਕਸ ਜੋ ਹੈ ਲਿੰਕ ਦਿੱਤਾ ਹੈ, ਤੁਸੀਂ ਇਸ ਉੱਤੇ ਉਸ ਨੂੰ ਅਪਲਾਈ ਕਰ ਸਕਦੇ ਹੋ। ਅਗਰ ਕਿਸੇ ਨੇ ਜੋ ਹੈ ਇਸ ਪੋਸਟ ਨੂੰ ਸਾਡੇ ਤੋਂ ਅਪਲਾਈ ਕਰਾਉਣਾ ਹੈ, ਤਾਂ ਉਹ ਵੀ ਸਾਨੂੰ ਕੰਟੈਕਟ ਕਰ ਸਕਦਾ ਹੈ। ਅਸੀਂ ਆਪਣਾ ਜੋ ਡਿਸਕ੍ਰਿਪਸ਼ਨ ਬਾਕਸ ਵਿੱਚ ਕੰਟੈਕਟ ਨੰਬਰ ਦੇ ਦਿੱਤਾ ਹੈ, ਤੁਸੀਂ ਉਸ 'ਤੇ ਸਾਨੂੰ ਕਾਲ ਕਰਕੇ ਜੋ ਹੈ ਆਪਣੇ ਜੋ ਪੋਸਟ ਅਪਲਾਈ ਕਰਾ ਸਕਦੇ ਹੋ। ਉਸ ਤੋਂ ਇਲਾਵਾ ਦੋਸਤੋ, ਡਿਸਕ੍ਰਿਪਸ਼ਨ ਬਾਕਸ ਤੁਹਾਨੂੰ ਜੋ ਇੱਕ ਮੇਲ ਮਿਲ ਜਾਵੇਗੀ, ਜਿਸ ਉੱਤੇ ਤੁਸੀਂ ਆਪਣਾ ਡਾਇਰੈਕਟ ਸੀਵੀ ਜੋ ਉਹਨਾਂ ਨੂੰ ਮੇਲ ਕਰ ਸਕਦੇ ਹੋ, ਜਿਸ ਨਾਲ ਤੁਹਾਡੀ ਜੋ ਹੈ ਪੋਸਟ ਜੋ ਹੈ ਉੱਤੇ ਉਹ ਗੌਰ ਕਰ ਸਕਣ। ਸੋ ਦੋਸਤੋ, ਇਹ ਸੀ ਸਾਡੇ ਨਿਊ ਨੋਟੀਫਿਕੇਸ਼ਨ। ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਹੋਰ ਲੋਕਾਂ ਕੋਲੇ ਜੋ ਪਹੁੰਚ ਸਕੇ ਅਤੇ ਜੋ ਇਸਦੇ ਯੋਗ ਉਮੀਦਵਾਰ ਹਨ, ਉਹ ਇਹਨਾਂ ਨੂੰ ਜੋ ਹੈ ਫਿਲ ਕਰ ਸਕੇ, ਅਪਲਾਈ ਕਰ ਸਕਣ। ਅਤੇ ਦੋਸਤੋ, ਯਾਦ ਰੱਖਿਓ, ਜੋ ਪੋਸਟ ਹੈ ਸਿਰਫ ਪੋਸਟ ਗ੍ਰੈਜੂਏਟ ਉਮੀਦਵਾਰਾਂ ਲਈ ਹੈ, ਜਿਨ੍ਹਾਂ ਨੇ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ, ਐਮਕਾਮ, ਐਮਐਸਸੀ ਜਾਂ ਮਾਸਟਰ ਡਿਗਰੀ ਕੋਈ ਵੀ ਕੀਤੀ ਹੋਈ ਹੈ, ਉਹੀ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ। ਗ੍ਰੈਜੂਏਟ ਵਿਅਕਤੀ ਜੋ ਹੈ ਇਸ ਨੂੰ ਪੋਸਟ ਨੂੰ ਨਹੀਂ ਅਪਲਾਈ ਕਰ ਸਕਦੇ। ਸੋ ਜ਼ਿਆਦਾ ਤੋਂ ਜ਼ਿਆਦਾ ਇਸ ਨੂੰ ਅੱਗੇ ਸ਼ੇਅਰ ਕਰੋ, ਤਾਂ ਕਿ ਯੋਗ ਉਮੀਦਵਾਰ ਜੋ ਹੈ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਭਰ ਸਕਣ ਅਤੇ ਆਪਣੇ ਪਿੰਡ ਅਤੇ ਕਸਬਿਆਂ ਦਾ ਜੋ ਹੈ ਡਿਵਲਪਮੈਂਟ ਹੋ ਸਕੇ। ਧੰਨਵਾਦ।